मेरे हैवी नंबर थे, 8 नंबर थे टोटल। अभी 1.5 महीने के बाद दो बार कोर्स, तीन बार ले लिया तो मतलब अभी फ़र्क है, 2-3 नंबर कम हुए हैं।
ਫਿਰ ਮੈਂ ਇੱਥੇ ਆ ਕੇ ਚੈੱਕ ਕਰਵਾਇਆ ਸੀ ਆਪਣਾ ਅਤੇ ਨੰਬਰ ਵੀ ਕਾਫੀ ਜ਼ਿਆਦਾ ਹੋ ਗਿਆ ਸੀਗਾ, ਮਤਲਬ ਕਿ 8-9 ਦੇ ਵਿੱਚ ਨੰਬਰ 11 ਦੇ ਵਿੱਚ ਆ ਗਿਆ ਸੀਗਾ। ਫਿਰ ਇੱਥੇ ਮੈਂ ਪ੍ਰੋਪਰ ਦਵਾਈ ਪਵਾਈ, ਕਿਸੇ ਨੇ ਦੱਸਿਆ ਕਿ ਇੱਥੇ ਦਵਾਈ ਪਾ ਲਓ। ਫਿਰ ਇੱਥੇ ਦਵਾਈ ਪਾਈ ਅਤੇ ਨੰਬਰ ਮੇਰਾ ਕਾਫੀ ਘੱਟ ਗਿਆ ਇੱਥੇ ਆ ਕੇ।
ਕਿੰਨਾ ਹੋ ਗਿਆ?
ਹੁਣ ਮੇਰਾ ਹੋ ਗਿਆ ਜੀ 5-6 ਨੰਬਰ ਹੋ ਗਿਆ। ਫਰਕ ਹੈ, ਕਾਫੀ ਫਰਕ ਹੈ, ਫਰਕ ਮਿਲ ਨਹੀਂ ਰਿਹਾ, ਬਹੁਤ ਫਰਕ ਹੈ ਇੱਥੇ। ਕੋਈ ਜਾਲਾ ਵਗੈਰਾ ਹੋਵੇ, ਆਪਣਾ ਕੁਛ ਵੀ ਹੋਵੇ, ਧੁੰਦਲਾਪਨ ਹੋਵੇ, ਮੋਤੀਆ ਵਗੈਰਾ ਜਿਸ ਦੀ ਦਿੱਕਤ ਹੋਵੇ, ਸਾਰੀ ਕਲੀਨ ਹੋ ਜਾਂਦੀ ਇੱਥੇ ਪ੍ਰੋਪਰ।
ऑलमोस्ट 3 मंथ्स पहले मैं लेके गई थी और मेरे को बहुत रिलीफ है, बहुत ज़्यादा रिलीफ है। मतलब चश्मा मैं प्रेफर ही नहीं करती, इवन एंटी रिफ्लेक्शन भी प्रेफर नहीं करती कि मैं वो भी यूज़ करूँ।
ਕਾਫੀ ਬਿਮਾਰੀਆਂ ਦਾ, ਜਿਵੇਂ ਰਟੀਨਾ ਦੀ ਪ੍ਰੋਬਲਮ ਹੈ, ਗਲੂਕੋਮਾ ਹੈ, ਕੈਟਰਿਕ ਹੈ ਅਤੇ ਸਪੈਕਸ ਕੋਈ ਵੀ ਨੰਬਰ ਲੱਗਿਆ ਹੈਗਾ, ਉਹ ਅਸੀਂ ਉਤਾਰ ਦਿੰਦੇ ਜੀ, ਉਤਰ ਜਾਂਦਾ। ਕਾਫੀ ਲੋਕਾਂ ਦਾ ਫਾਇਦਾ ਹੈਗਾ। ਸਾਡੀ ਦਵਾਈ ਜਿਹੜੀ ਬਹੁਤ ਪੁਰਾਣੀ ਹੈ ਜੀ ਅਤੇ ਇਹਨੂੰ ਪ੍ਰੋਸੈਸ ਨੂੰ 5-5, 7 ਸਾਲ, 10 ਸਾਲ, 20 ਸਾਲ ਵੀ ਲੱਗ ਜਾਂਦੇ ਆ। ਇਹ ਹੌਲੀ ਹੌਲੀ ਜੋ ਜੋ ਵੀ ਇਹਦੇ 'ਚ ਜੜੀਆਂ ਬੂਟੀਆਂ ਪੈਂਦੀਆਂ ਨੇ, ਉਹ ਬਹੁਤ ਹੌਲੀ ਹੌਲੀ ਆਪਦਾ ਕੰਮ ਕਰਦੀਆਂ ਨੇ, ਆਪਣਾ ਮੈਚਿਓਰ ਹੁੰਦੀਆਂ ਨੇ। ਜਿਉਂ ਜਿਉਂ ਮੈਚਿਓਰ, ਪਿਛਲੀ ਮੈਚਿਓਰ ਹੋ ਜਾਂਦੀ ਹੈ, ਉਹਨੂੰ ਕੱਢ ਕੇ ਅਸੀਂ ਯੂਜ਼ ਕਰ ਲੈਂਦੇ ਹਾਂ ਅਤੇ ਜਿਹੜੀ ਨਵੀਂ ਅਸੀਂ ਬਣਾ ਲੈਂਦੇ ਹਾਂ। ਕਾਫੀ ਕੁਆਂਟਿਟੀ ਸਾਨੂੰ ਰੱਖਣੀ ਪੈਂਦੀ ਤਾਂ ਕਿ ਸਾਡੇ ਕੋਲ ਬਹੁਤ ਜ਼ਿਆਦਾ ਸੰਗਤ ਆਉਂਦੀ ਹੈ, ਬਹੁਤ ਜ਼ਿਆਦਾ ਲੋਕ ਆਉਂਦੇ ਆ, ਇਸ ਕਰਕੇ ਸਾਨੂੰ ਰੱਖਣੀ ਪੈਂਦੀ।
ਮੈਨੂੰ ਚਿੱਟਾ ਮੋਤੀਆ ਸੀਗਾ ਜੀ ਤੇ ਮੈਨੂੰ ਦਿਖਾਈ ਨਹੀਂ ਸੀ ਦਿੰਦਾ। ਜਿਸ ਤਰ੍ਹਾਂ 10 ਬੰਦੇ ਅਗਰ ਇਕੱਠੇ ਖੜੇ ਹੋਣ ਨਾ, ਤੇ ਮੈਨੂੰ ਖਿਚੜੀ ਜਿਹੀ ਦਿਖਾਈ ਦਿੰਦੀ ਸੀਗੀ।
ਅੱਛਾ।
ਤੇ 10-15 ਫੁੱਟ ਦੀ ਦੂਰੀ ਤੋਂ ਮੈਨੂੰ ਕੁਝ ਨਹੀਂ ਸੀ ਦਿਖਾਈ ਦਿੰਦਾ।
ਤੇ ਹੁਣ ਜਦ ਕਿੰਨੇ ਟਾਈਮ ਤੋਂ ਤੁਸੀਂ ਦਵਾਈ ਪਵਾ ਰਹੇ ਹੋ?
ਮੈਨੂੰ ਟਾਈਮ ਤਾਂ ਕਾਫੀ ਹੋ ਗਿਆ, ਮਤਲਬ ਕਿ 2-3 ਸਾਲ ਹੋ ਗਏ, ਪਰ ਕਾਫੀ ਹੱਦ ਤੱਕ ਮਤਲਬ ਕਿ ਸਹੀ ਹੈਗਾ।
ਜਿਹੜੇ ਲੋਕਾਂ ਦੀ ਜਿਹੜੀ ਭੀੜ ਲੱਗੀ ਨਜ਼ਰ ਆ ਰਹੀ ਹੈ, ਲੋਕ ਇੱਥੇ ਜਿਹੜੇ ਬੜੀ ਦੂਰ ਦੂਰ ਤੋਂ ਆਉਂਦੇ ਨੇ। ਫਿਰ ਚਾਹੇ ਗੱਲ ਕੀਤੀ ਜਾਵੇ ਇੰਡੀਆ ਦੇ ਵੱਖ-ਵੱਖ ਹਿੱਸਿਆਂ ਤੋਂ, ਚਾਹੇ ਯੂਪੀ ਦੀ ਗੱਲ ਹੋਵੇ, ਮਹਾਰਾਸ਼ਟਰ ਹੋਵੇ, ਰਾਜਸਥਾਨ ਹੋਵੇ, ਕੈਲਕਟਾ ਹੋਵੇ, ਹਰ ਥਾਂ ਤੋਂ ਲੋਕ ਜਿਹੜੇ ਨੇ ਲੁਧਿਆਣਾ ਦੇ ਇਸ ਹਿੱਸੇ ਦੇ ਵਿੱਚ ਪਹੁੰਚਦੇ ਨੇ ਆਪਣੀ ਅੱਖਾਂ ਦਾ ਇਲਾਜ ਕਰਵਾਉਣ ਦੇ ਲਈ, ਅੱਖਾਂ ਦੇ ਵਿੱਚ ਦਵਾਈ ਪਵਾਉਣ ਦੇ ਲਈ। ਤੇ ਬਿਲਕੁਲ ਗੱਲਬਾਤ ਵੀ ਜ਼ਰੂਰ ਕਰਾਂਗੇ ਕਿ ਕਿਵੇਂ ਜਿਹੜਾ ਇੱਥੇ ਇਲਾਜ ਹੁੰਦਾ ਹੈ। ਤੇ ਇਸ ਦੂਜਿਆਂ ਦੀ ਮਦਦ ਲਈ ਜਿਹੜਾ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿਸੇ ਨੂੰ ਵੀ ਜਿਹੜੀ ਹੈ ਅੱਖਾਂ ਤੋਂ ਸੰਬੰਧਿਤ, ਚਾਹੇ ਉਹਨਾਂ ਦੀ ਅੱਖਾਂ ਦੀ ਰੋਸ਼ਨੀ ਘੱਟ ਹੈ, ਮੋਟਾ ਚਸ਼ਮਾ ਲੱਗਿਆ ਹੋਇਆ, ਚਸ਼ਮਾ ਹਟਵਾਉਣਾ ਹੈ, ਜਾਂ ਫਿਰ ਸਫੇਦ ਮੋਤੀਆ ਜਾਂ ਕਾਲਾ ਮੋਤੀਆ ਵਰਗੀ ਕੋਈ ਦਿੱਕਤ ਪਰੇਸ਼ਾਨੀ ਹੈ, ਤੇ ਉਹਨਾਂ ਨੂੰ ਵੀ ਇੱਥੇ ਬਾਰੇ ਜਾਣਕਾਰੀ ਮਿਲ ਸਕੇ। ਆਲਰੇਡੀ ਲੋਕ ਇੱਥੋਂ ਜਿਹੜੇ ਨੇ ਇਸ ਦਾ ਫਾਇਦਾ ਚੁੱਕ ਰਹੇ ਨੇ, ਕਾਫੀ ਗਿਣਤੀ ਦੇ ਵਿੱਚ ਇੱਥੇ ਲੋਕ ਪਹੁੰਚਦੇ ਨੇ। ਤੇ ਉਸ ਤੋਂ ਇਲਾਵਾ ਹੋਰ ਕੀ ਕਿਸ ਕਿਸ ਤਰੀਕੇ ਨਾਲ ਜਿਹੜਾ ਇੱਥੇ ਦਵਾਈ ਪਾਈ ਜਾਂਦੀ ਹੈ, ਕੀ ਦਵਾਈ ਦੀ ਖਾਸੀਅਤ ਹੈ, ਕਿਵੇਂ ਜਿਹੜਾ ਇਹ ਲੋਕਾਂ ਦਾ ਇਲਾਜ ਕੀਤਾ ਜਾਂਦਾ ਹੈ, ਕਿਵੇਂ ਲੋਕਾਂ ਨੂੰ ਇਸ ਦਾ ਫਾਇਦਾ ਮਿਲ ਰਿਹਾ, ਉਹ ਤਮਾਮ ਜਾਣਕਾਰੀ ਵੀ ਲਵਾਂਗੇ।
हम यहाँ से चार बार कोर्स लिए हैं, करीब 1.5 साल से मतलब आ रहे हैं इधर।
1.5 साल से?
1.5 साल।
मतलब क्या दिक्कत थी, मतलब आंखों को लेकर क्या परेशानी?
मेरे हैवी नंबर थे, 8 नंबर थे टोटल। अभी 1.5 महीने के बाद दो बार कोर्स, तीन बार ले लिया तो मतलब अभी फ़र्क है, 2-3 नंबर कम हुए हैं। रात को बहुत तकलीफ थी, उनसे भी थोड़ा चेंज आया है।
मतलब कि जो भी आप यहाँ से दवाई लेके जा रहे हो उसका जो है फ़ायदा मिल रहा है, फ़र्क देखने को मिल रहा है?
फ़र्क बिल्कुल मिला है, फ़ायदा।
कैसे पता चला था यहाँ के बारे में?
यहाँ के बारे में मेरे कोई रिलेशन में था, वो कभी वो आए थे, एक बार आए तो उन्हें थोड़ा उनके बच्चे के फ़र्क पड़ा, तो उसके बाद हमको उन्होंने सूचित किया, तो हम उसके बाद अगली बार हम भी आए यहाँ पे।
मतलब वो भी इतनी दूर से ही आए?
हाँ, वो भी थे, हमारे आसपास के क्षेत्र से ही थे।
आसपास।
जालोर जिले से।
तो अभी आपके साथ और भी लोग हैं जो यहीं से दवाई ले रहे हैं?
हाँ, मेरे साथ टोटल आठ लोग हैं अभी। हाँ, आठ लोग, सभी के मतलब थोड़ा थोड़ा फर्क पड़ रहा है, बिल्कुल पड़ा है 2-3 नंबर। चलने में भी दिक्कत थी किसी को, वो भी अब बिना ऐनक के चल रहे हैं, हमारा साथ दे रहे हैं वो चलने में भी।
ਕੀ ਦਿੱਕਤ ਪਰੇਸ਼ਾਨੀ ਸੀ ਤੇ ਕਿੰਨੇ ਟਾਈਮ ਤੋਂ ਇੱਥੋਂ ਦਵਾਈ ਪਵਾ ਰਹੇ ਹੋ?
ਮੈਨੂੰ ਜੀ ਮਿਨੀਮਮ ਹੋ ਗਏ 8-9 ਮਹੀਨੇ ਹੋ ਗਏ ਆ। ਮੇਰੀ ਹਾਰਡ ਵਰਕਿੰਗ ਦੀ ਸੀ ਨਾ ਕੰਪਿਊਟਰ ਦੀ, ਤੇ ਉਸ ਕਰਕੇ ਮੇਰੀ ਨਿਗਾਹ ਕਾਫੀ ਲੱਗ ਰਹੀ ਸੀਗੀ। ਤੇ ਮੈਂ ਬਾਹਰੋਂ ਚੈੱਕ ਕਰਵਾਇਆ ਸੀਗਾ। ਬਾਹਰੋਂ ਚੈੱਕ ਹੋਣ ਦੇ ਕਾਰਨ ਮੈਨੂੰ ਇੱਦਾਂ ਸੀਗਾ ਕਿ ਨਿਗਾਹ ਮਤਲਬ ਪ੍ਰੋਪਰ ਦੂਰ ਦਾ ਦਿਖਦਾ ਨਹੀਂ ਸੀਗਾ, ਉਸ ਕਰਕੇ ਲਾਈਟਿੰਗ ਦਾ ਕਾਫੀ ਫਰਕ ਪੜ ਰਿਹਾ ਸੀ। ਫਿਰ ਮੈਂ ਇੱਥੇ ਆ ਕੇ ਚੈੱਕ ਕਰਵਾਇਆ ਸੀ ਆਪਣਾ, ਤੇ ਨੰਬਰ ਵੀ ਕਾਫੀ ਜ਼ਿਆਦਾ ਹੋ ਗਿਆ ਸੀਗਾ, ਮਤਲਬ ਕਿ 8-9 ਦੇ ਵਿੱਚ ਨੰਬਰ 11 ਦੇ ਵਿੱਚ ਆ ਗਿਆ ਸੀਗਾ। ਫਿਰ ਇੱਥੇ ਮੈਂ ਪ੍ਰੋਪਰ ਦਵਾਈ ਪਵਾਈ, ਕਿਸੇ ਨੇ ਦੱਸਿਆ ਕਿ ਇੱਥੇ ਦਵਾਈ ਪਾ ਲਓ। ਫਿਰ ਇੱਥੇ ਦਵਾਈ ਪਾਈ ਤੇ ਨੰਬਰ ਮੇਰਾ ਕਾਫੀ ਘੱਟ ਗਿਆ ਇੱਥੇ ਆ।
ਕਿੰਨਾ ਹੋ ਗਿਆ?
ਹੁਣ ਮੇਰਾ ਹੋ ਗਿਆ ਜੀ 5-6 ਨੰਬਰ ਹੋ ਗਿਆ।
5?
ਹਾਂਜੀ।
ਤੇ ਇਹਦੇ ਬਾਰੇ ਪਤਾ ਕਿੱਥੋਂ ਲੱਗਿਆ ਸੀ ਕਿ ਇੱਥੇ ਜਿਹੜੀ ਅੱਖਾਂ ਦੇ ਵਿੱਚ ਦਵਾਈ ਪਾਈ ਜਾਂਦੀ?
ਇੱਥੋਂ ਡੈਡੀ ਦੇ ਫਰੈਂਡ ਸੀਗੇ ਕੋਈ, ਉਹਨਾਂ ਨੇ ਦੱਸਿਆ ਸੀ ਕਿ ਇੱਥੇ ਦਵਾਈ ਪੈਂਦੀ ਹੈ, ਤੁਸੀਂ ਉੱਥੇ ਜਾ ਕੇ ਇੱਕ ਵਾਰੀ ਪਤਾ ਕਰ ਲਓ। ਫਿਰ ਇਸ ਲਈ ਡੈਡੀ ਇੱਧਰ ਲਿਆਏ ਸੀ ਮੈਨੂੰ।
ਘਰ ਦੇ ਵਿੱਚ ਕਿਸੇ ਹੋਰ ਦਾ ਵੀ ਜਿਹੜਾ ਇਸ ਚੀਜ਼ ਦਾ ਇੱਥੋਂ ਹੀ ਦਵਾਈ ਪੈ ਰਹੀ ਹੈ ਅੱਖਾਂ ਦੀ?
ਨਹੀਂ, ਹਾਲੇ ਤਾਂ ਫਿਲਹਾਲ ਮੇਰੀ ਹੈ, ਕਿਉਂਕਿ ਮੇਰੀ ਫਿਰ ਕੰਪਿਊਟਰ ਦੀ ਲਾਈਨ ਸੀ ਨਾ, ਇਸ ਲਈ ਮੇਰੀ ਨਿਗਾਹ ਜ਼ਿਆਦਾ ਲੱਗ ਰਹੀ ਸੀ। ਫਿਰ ਇਸ ਕਰਕੇ ਸਰ ਨੇ ਦੂਸਰਾ ਕਹਿ ਰਹੇ ਸੀਗੇ ਚਸ਼ਮਾ ਲਗਾਉਣਾ ਤੇ ਬਲੂ ਕੱਟ ਵਾਲਾ ਲਗਾ ਲਓ, ਜਿਸ ਨਾਲ ਤੁਹਾਨੂੰ ਇਫੈਕਟ ਨਹੀਂ ਪਏਗਾ ਉਹਦੇ ਨਾਲ। ਇਸ ਕਰਕੇ ਫਿਰ ਦਵਾਈ ਵੀ ਨਾਲ ਚੱਲ ਰਹੀ ਹੈ ਤੇ ਦਵਾਈ ਮੇਨ ਹੈ ਮੇਰੀ ਇੱਥੇ।
ਤੇ ਮਤਲਬ ਕੁਝ ਨਾ ਕੁਝ ਫਾਇਦਾ ਮਿਲ ਰਿਹਾ ਹੈ, ਕੁਝ ਫਰਕ ਦੇਖਣ ਨੂੰ ਮਿਲਿਆ ਹੈ?
ਫਰਕ ਹੈ, ਕਾਫੀ ਫਰਕ ਹੈ। ਫਰਕ ਮਿਲ ਨਹੀਂ ਰਿਹਾ, ਬਹੁਤ ਫਰਕ ਹੈ ਇੱਥੇ। ਕੋਈ ਜਾਲਾ ਵਗੈਰਾ ਹੋਵੇ ਆਪਣਾ, ਕੁਝ ਵੀ ਹੋਵੇ, ਧੁੰਦਲਾਪਨ ਹੋਵੇ, ਮੋਤੀਆ ਵਗੈਰਾ ਜਿਸ ਦੀ ਦਿੱਕਤ ਹੋਵੇ, ਸਾਰੀ ਕਲੀਨ ਹੋ ਜਾਂਦੀ ਇੱਥੇ ਪ੍ਰੋਪਰ।
पायल चौधरी।
क्या दिक्कत थी आपको जो आप यहाँ पे आंखों में दवाई डलवाने के लिए पहुंचे?
पावर एक्चुअली काफ़ी थी, ऑलमोस्ट 2.25 और 2.5 मेरी पावर थी मेरे, और मुझे चीज़ें ब्लर दिखती थी। और मेरी बैंकिंग प्रोफाइल की जॉब है तो मुझे सारा दिन सिस्टम पे काम करना होता था, मैं चश्मा हटा नहीं पाती थी। ऑलमोस्ट 3 मंथ्स पहले मैं लेके गई थी और मेरे को बहुत रिलीफ है, बहुत ज़्यादा रिलीफ है। मतलब चश्मा मैं प्रेफर ही नहीं करती, इवन एंटी रिफ्लेक्शन भी प्रेफर नहीं करती कि मैं वो भी यूज़ करूँ।
कहाँ से आप आए हो? यहीं से हो, punjab से हो बेसिकली?
मैं गाजियाबाद यूपी से आई हूँ।
अच्छा, यूपी से।
हाँ जी।
तो कैसे पता चला था यहाँ के बारे में कि यहाँ पे आंखों में दवाई डाली जाती है?
मेरे नेबर हैं, उनके दोनों बच्चों के लिए यहाँ से आई ड्रॉप्स गए थे, वो आए थे तो मेरे को उन्होंने रेफर किया था कि आप वहाँ पे जाके एक बार दिखा लो, क्योंकि उन दोनों की पावर्स बिल्कुल ठीक हो चुकी हैं। वो ऑलमोस्ट 1-1.5 साल हो गया स्पेक्स लगाते ही नहीं है दोनों। हाँ।
तो बिल्कुल मैम, जब से भी आप यहाँ पे आके आंखों में दवाई डलवा रहे, थोड़ा बहुत तो जो है उसका फ़ायदा जो है मिल रहा है, फ़र्क आया है?
थोड़ा बहुत नहीं, मेरे को काफ़ी फ़ायदा मिला है, तभी मैं दोबारा आई हूँ।
ਸੁਧੀਰ।
ਕੀ ਦਿੱਕਤ ਪਰੇਸ਼ਾਨੀ ਸੀ ਜੋ ਤੁਸੀਂ ਇੱਥੇ ਅੱਖਾਂ ਦੇ ਵਿੱਚ ਦਵਾਈ ਪਵਾਉਣ ਲਈ ਪਹੁੰਚਦੇ ਹੋ?
ਮੈਨੂੰ ਚਿੱਟਾ ਮੋਤੀਆ ਸੀਗਾ ਜੀ ਤੇ ਮੈਨੂੰ ਦਿਖਾਈ ਨਹੀਂ ਸੀ ਦਿੰਦਾ। ਜਿਸ ਤਰ੍ਹਾਂ 10 ਬੰਦੇ ਅਗਰ ਇਕੱਠੇ ਖੜੇ ਹੋਣ ਨਾ, ਤੇ ਮੈਨੂੰ ਖਿਚੜੀ ਜੀ ਦਿਖਾਈ ਦਿੰਦੀ ਸੀਗੀ। ਤੇ 10-15 ਫੁੱਟ ਦੀ ਦੂਰੀ ਤੋਂ ਮੈਨੂੰ ਕੁਝ ਨਹੀਂ ਸੀ ਦਿਖਾਈ ਦਿੰਦਾ।
ਤੇ ਹੁਣ ਕਿੰਨੇ ਟਾਈਮ ਤੋਂ ਤੁਸੀਂ ਦਵਾਈ ਪਵਾ ਰਹੇ ਹੋ ਇੱਥੋਂ?
ਮੈਨੂੰ ਟਾਈਮ ਤਾਂ ਕਾਫੀ ਹੋ ਗਿਆ, ਮਤਲਬ ਕਿ 2-3 ਸਾਲ ਹੋ ਗਏ।
ਪਰ ਕਾਫੀ ਹੱਦ ਤੱਕ ਮਤਲਬ ਕਿ ਸਹੀ ਹੈਗਾ ਜੀ।
ਤੇ ਹੁਣ ਥੋੜਾ ਥੋੜਾ ਜਿਹੜੀ ਵਿਜ਼ਨ ਕਲੀਅਰ ਹੋ ਰਿਹਾ ਹੈ, ਸਾਫ਼ ਦਿਖਣਾ ਸ਼ੁਰੂ ਹੋਇਆ?
ਹਾਂਜੀ, 10 ਫੁੱਟ ਦੀ ਦੂਰੀ ਤੋਂ ਮੈਂ ਦੱਸ ਦੇਵਾਂਗਾ ਕਿੰਨੇ ਬੰਦੇ ਖੜੇ ਨੇ।
ਤੇ ਇਹਦੇ ਬਾਰੇ ਪਤਾ ਕਿੱਦਾਂ ਲੱਗਿਆ ਸੀ ਕਿ ਇੱਥੇ ਅੱਖਾਂ ਦੇ ਵਿੱਚ ਦਵਾਈ ਪੈਂਦੀ ਹੈ?
ਅਸੀਂ ਨਾ ਹੀ ਇੱਥੇ ਭੱਜਦੇ ਨੱਠਦੇ ਰਹਿੰਦੇ ਸੀਗੇ ਤੇ ਇੱਕ ਵਾਰੀ ਨਾ ਵੱਡੇ ਜੋ ਸਦਾਈ ਸੀਗੇ ਸਾਡੇ, ਤੇ ਉਹ ਨਾ ਜ਼ਬਰਦਸਤੀ ਪਕੜ ਕੇ ਦਵਾਈ ਪਾ ਦਿੰਦੇ ਸੀਗੇ। ਕਹਿੰਦੇ ਸੀ ਕੋਈ ਗੱਲ ਨਹੀਂ, ਇਹ ਫਾਇਦਾ ਹੀ ਕਰੇਗੀ, ਨੁਕਸਾਨ ਨਹੀਂ ਕਰੇਗੀ। ਤੇ ਅਸੀਂ ਨਾ ਥੋੜਾ ਜਿਹਾ ਮਤਲਬ ਕਿ ਉਹ ਕੁਛ ਜਿਸ ਤਰ੍ਹਾਂ ਬੱਚੇ ਕਰਦੇ ਨੇ ਵੀ ਨਹੀਂ, ਅਸੀਂ ਨਹੀਂ ਪਵਾਉਣੀ ਹੈ, ਫਿਰ ਉਹਨਾਂ ਨੇ ਕਹਿੰਦੇ ਨਹੀਂ ਨਹੀਂ, ਜ਼ਬਰਦਸਤੀ ਪਾ ਦਿੰਦੇ ਸੀਗੇ। ਫਿਰ ਸਾਨੂੰ ਬਹੁਤ ਬੜੀ ਲੱਗਦੀ ਸੀਗੀ ਤੇ ਸਾਨੂੰ ਇਸ ਕਰਕੇ ਪਤਾ ਸੀਗਾ ਕਿ ਨਹੀਂ, ਇੱਥੇ ਦਵਾਈ ਪਾਈ ਜਾਂਦੀ ਪਰ ਬਹੁਤ ਵਧੀਆ ਹੁੰਦੀ ਹੈ, ਤੇ ਇਸ ਕਰਕੇ ਅਸੀਂ ਤੁਰੰਤ ਇੱਥੇ ਜੁਆਇੰਟ ਕੀਤਾ ਕਿ ਨਹੀਂ।
ਹੋਰ ਵੀ ਕਿਸੇ ਨੇ ਇੱਥੋਂ ਮਤਲਬ ਤੁਹਾਡੇ ਪਰਿਵਾਰਕ ਮੈਂਬਰਾਂ ਚੋਂ ਜਾਂ ਤੁਹਾਡੇ ਜਾਣ ਪਹਿਚਾਣ ਚੋਂ ਕਿਸੇ ਨੇ ਪਵਾਈ ਹੋਵੇ ਦਵਾਈ ਤੇ ਉਹਨਾਂ ਨੂੰ ਫਾਇਦਾ ਮਿਲਿਆ?
ਹਾਂਜੀ, ਮੇਰਾ ਜੋ ਫੈਕਟਰੀ ਮਾਲਕ ਹੈਗਾ, ਉਸਨੇ ਮੇਰੇ ਤੋਂ ਹੀ ਦਵਾਈ ਪਵਾਉਂਦੇ ਨੇ ਉਹ, ਔਰ ਉਹਨਾਂ ਨੂੰ ਵੀ ਕਾਫੀ ਹੱਦ ਤੱਕ ਫਰਕ ਹੈਗਾ। ਉਹਨਾਂ ਦੀ ਨੇੜੇ ਦੀ ਨਜ਼ਰ ਖਰਾਬ ਸੀਗੀ, ਉਹ ਐਨਕਾਂ ਲੱਗੀਆਂ ਹੋਈਆਂ ਸੀਗੀਆਂ ਤੇ ਉਹ ਐਨਕਾਂ ਹਟ ਗਈਆਂ ਨੇ।
ਅਸੀਂ ਆਯੁਰਵੈਦਿਕ ਦਵਾਈ ਦਿੰਦੇ ਹਾਂ ਜੀ। ਆਯੁਰਵੈਦਿਕ ਦਵਾਈ ਨਾਲ ਹੀ ਇਲਾਜ ਹੋ ਰਿਹਾ ਵਾ। ਸਾਨੂੰ ਕੋਈ 35 36 ਸਾਲ ਹੋ ਗਏ ਇਹ ਕੰਮ ਕਰਦਿਆਂ ਨੂੰ ਤੇ ਕਾਫੀ ਬਿਮਾਰੀਆਂ ਦਾ, ਜਿਵੇਂ ਰਟੀਨਾ ਦੀ ਪ੍ਰੋਬਲਮ ਹੈ, ਗਲੂਕੋਮਾ ਹੈ, ਕੈਟਰਿਕ ਹੈ ਤੇ ਸਪੈਕਸ ਕੋਈ ਵੀ ਨੰਬਰ ਲੱਗਿਆ ਹੈਗਾ, ਉਹ ਅਸੀਂ ਉਤਾਰ ਦਿੰਦੇ ਜੀ, ਉਤਰ ਜਾਂਦਾ। ਕਾਫੀ ਲੋਕਾਂ ਦਾ ਫਾਇਦਾ ਹੈਗਾ। ਹੋਰ ਵੀ ਬਹੁਤ ਟਾਈਪ ਦੀਆਂ, ਜਿਵੇਂ ਅੱਖਾਂ ਦੀ ਐਲਰਜੀ ਹੈ, ਬਹੁਤ ਟਾਈਪ ਦੀਆਂ ਜੋ ਵੀ ਬਿਮਾਰੀਆਂ ਨੇ, ਕਾਫੀ ਦਾ ਇਲਾਜ ਹੋ ਰਿਹਾ ਵਾ। ਕਾਫੀ ਲੋਕ ਆ ਰਹੇ ਆ ਤੇ ਸਾਨੂੰ ਕਾਫੀ ਸਮੇਂ ਤੋਂ ਕਰ ਰਹੇ ਹਾਂ। ਹਾਂਜੀ।
ਸਰ, ਜਿਵੇਂ ਤੁਸੀਂ ਦੱਸਿਆ 35 36 ਸਾਲਾਂ ਤੋਂ ਤੁਸੀਂ ਕਰ ਰਹੇ ਹੋ, ਤੇ ਜੇਕਰ ਦਵਾਈ ਦੀ ਗੱਲ ਕੀਤੀ ਜਾਵੇ, ਕੀ ਇਹ ਦਵਾਈ, ਜਿੱਦਾਂ ਤੁਸੀਂ ਕਿਹਾ ਇਹ ਆਯੁਰਵੈਦਿਕ ਦਵਾਈ ਹੈ, ਇਹ ਦਵਾਈ ਵੀ ਜਿਹੜੀ ਹੈ ਤੁਹਾਡੇ ਵੱਲੋਂ ਹੀ ਤਿਆਰ ਕੀਤੀ ਜਾਂਦੀ?
ਹਾਂਜੀ, ਇਹ ਸਾਡੇ ਪਿਤਾ ਜੀ ਤਿਆਰ ਕਰਦੇ ਸੀ। ਉਸ ਤੋਂ ਬਾਅਦ ਹੁਣ ਉਹ ਬਜ਼ੁਰਗ ਹੋ ਗਏ ਨੇ ਤੇ ਇਸ ਕਰਕੇ ਉਮਰ ਜ਼ਿਆਦਾ ਵਡੇਰੀ ਹੋਣ ਕਰਕੇ ਫਿਰ ਮੈਨੂੰ ਉਹਨਾਂ ਨਾਲ 20 ਸਾਲ ਤੋਂ ਵੈਸੇ ਮੈਂ ਉਹਨਾਂ ਨਾਲ ਔਨ ਆਫ ਕੰਮ ਕਰਦਾ ਸੀਗਾ। ਹੁਣ ਉਹਨਾਂ ਨੇ ਸਾਰੀ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ। ਉਹ ਜਿਹੜੀਆਂ ਉਹਨਾਂ ਦੀਆਂ ਡਾਇਰੈਕਸ਼ਨਸ ਨੇ, ਪਿੱਛੇ ਪਿੱਛੇ ਤੋਂ ਚੱਲਦਾ ਆ ਰਿਹਾ, ਜੋ ਵੀ ਉਹਨਾਂ ਦਾ ਸਿਸਟਮ ਹੈਗਾ, ਉਹੀ ਸਿਸਟਮ ਨੂੰ ਮੈਂ ਫਾਲੋ ਕਰ ਰਿਹਾ ਤੇ ਉਹਨਾਂ ਦਾ ਹੀ।
ਸਰ, ਜਿਵੇਂ ਡੇਲੀ ਬੇਸਿਸ ਤੇ ਇੰਨੇ ਸਾਰੇ ਪੇਸ਼ੈਂਟਸ ਆਉਂਦੇ ਨੇ ਇੱਥੇ, ਤੇ ਕੀ ਦਵਾਈ ਦਾ ਜਿਹੜਾ ਸਟਾਕ ਹੈ ਜਾਂ ਦਵਾਈ ਹੈ ਜਿਹੜੀ, ਉਹ ਡੇਲੀ ਬੇਸਿਸ ਤੇ ਤਿਆਰ ਹੁੰਦੀ ਹੈ?
ਨਹੀਂ, ਸਾਡੀ ਦਵਾਈ ਜਿਹੜੀ ਬਹੁਤ ਪੁਰਾਣੀ ਹੈ ਜੀ ਤੇ ਇਹਨੂੰ ਪ੍ਰੋਸੈਸ ਨੂੰ 5 5 7 ਸਾਲ, 10 ਸਾਲ, 20 ਸਾਲ ਵੀ ਲੱਗ ਜਾਂਦੇ ਆ। ਇਹ ਹੌਲੀ ਹੌਲੀ ਜੋ ਜੋ ਵੀ ਇਹਦੇ 'ਚ ਜਿਹੜੀਆਂ ਬੂਟੀਆਂ ਪੈਂਦੀਆਂ ਨੇ, ਉਹ ਬਹੁਤ ਹੌਲੀ ਹੌਲੀ ਆਪਦਾ ਕੰਮ ਕਰਦੀਆਂ ਨੇ, ਆਪਣਾ ਮੈਚੁਰ ਹੁੰਦੀਆਂ ਨੇ। ਜਿਉਂ ਜਿਉਂ ਮੈਚੁਰ, ਪਿਛਲੀ ਮੈਚੁਰ ਹੋ ਜਾਂਦੀ ਹੈ, ਉਹਨੂੰ ਕੱਢ ਕੇ ਅਸੀਂ ਯੂਜ਼ ਕਰ ਲੈਂਦੇ ਹਾਂ ਤੇ ਜਿਹੜੀ ਨਵੀਂ ਅਸੀਂ ਬਣਾ ਲੈਂਦੇ ਹਾਂ। ਕਾਫੀ ਕੁਆਂਟਿਟੀ ਸਾਨੂੰ ਰੱਖਣੀ ਪੈਂਦੀ ਹੈ ਤਾਂ ਕਿ ਸਾਡੇ ਕੋਲ ਬਹੁਤ ਜ਼ਿਆਦਾ ਸੰਗਤ ਆਉਂਦੀ ਹੈ, ਬਹੁਤ ਜ਼ਿਆਦਾ ਲੋਕ ਆਉਂਦੇ ਆ। ਇਸ ਕਰਕੇ ਸਾਨੂੰ ਕਾਫੀ ਰੱਖਣੀ ਪੈਂਦੀ ਹੈ ਤਿਆਰ ਕਰ।
ਸਰ, ਦੂਰੋਂ ਦੂਰੋਂ ਲੋਕ ਆਉਂਦੇ ਨੇ, ਤੇ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਜਿਹੜੀ ਇਹ ਦਵਾਈ ਪਾਈ ਜਾਂਦੀ ਹੈ? ਕੋਈ ਦਿਨ ਹੁੰਦਾ ਹੈ ਕਿ ਸਿਰਫ ਇਹ ਦਿਨਾਂ ਦੇ ਵਿੱਚ ਪਾਈ ਜਾਂਦੀ ਹੈ ਤੇ ਕੁਝ ਦਿਨ ਨਹੀਂ ਪਾਈ ਜਾਂਦੀ ਹੋਏਗੀ ਦਵਾਈ?
ਸਾਡਾ ਇਹਦੇ 'ਚ ਸਾਰੇ ਦਿਨ ਹੀ ਦਵਾਈ ਪਾਉਂਦੇ ਜੀ ਅਸੀਂ, ਸਵੇਰੇ 8 ਵਜੇ ਤੋਂ ਲੈ ਕੇ 2 ਵਜੇ ਤੱਕ ਇਹੀ ਟਾਈਮ ਆ ਸਾਡਾ, ਅਤੇ ਉਹਨੇ ਟਾਈਮ 'ਚ ਅਸੀਂ ਦਵਾਈ ਪਾ ਕੇ ਲੋਕਾਂ ਨੂੰ ਦੇ ਕੇ ਤੋਰ ਦਿੰਦੇ ਹਾਂ।
ਔਰ ਸਰ, ਇੱਕ ਲੋਕਾਂ ਨੂੰ ਇਹ ਵੀ ਬੜਾ ਹੁੰਦਾ ਹੈ ਕਿ ਮੰਨ ਲਓ ਕੋਈ ਦਵਾਈ ਕੋਈ ਚੱਲ ਰਹੀ ਹੈ, ਉਹਨਾਂ ਦੀ ਦਵਾਈ ਪਾਈ ਜਾਂਦੀ ਹੈ, ਤੇ ਕਦੋਂ ਤੱਕ ਹੌਲੀ ਹੌਲੀ ਉਹਨਾਂ ਨੂੰ ਆਰਾਮ ਮਿਲਣਾ ਜਿਹੜਾ ਹੈ ਸ਼ੁਰੂ ਹੋ ਜਾਂਦਾ ਹੈ? ਕਿੰਨਾ ਟਾਈਮ ਤੱਕ ਜਿਹੜੀ ਇਹ ਪਵਾਉਣੀ ਪੈਂਦੀ ਹੈ? ਕੁਝ ਇਹ ਵੀ ਹੁੰਦਾ ਹੈ ਸਪੈਸੀਫਿਕ ਟਾਈਮ ਪੀਰੀਅਡ?
ਹਾਂਜੀ, ਡਿਪੈਂਡ ਕਰਦਾ ਕਿ ਇਹਨਾਂ ਦਾ ਉਹਨੂੰ ਬਿਮਾਰੀ ਕੀ ਹੈ। ਕਿਸੇ ਨੂੰ ਸਪੈਕਸ ਬਹੁਤ ਵੱਡੀ ਲੱਗੀ ਹੈ, ਜੇ ਕਿਸੇ ਨੂੰ 18 ਨੰਬਰ ਲੱਗੀ ਹੈ, ਕਿਸੇ ਨੂੰ 12 ਨੰਬਰ ਲੱਗੀ ਹੈ, ਕਿਸੇ ਨੂੰ 11 ਨੰਬਰ ਲੱਗੀ ਹੈ, ਉਸ ਨੂੰ ਉਤਾਰਨ ਵਾਸਤੇ ਥੋੜ੍ਹਾ ਥੋੜ੍ਹਾ ਟਾਈਮ ਤੋਂ ਲੱਗਦਾ। ਜਿਹੜੇ ਛੋਟੇ ਨੰਬਰ ਹੁੰਦੇ ਆ, 2-2.5 ਨੰਬਰ, ਤਾਂ ਬਿਲਕੁਲ ਹੀ ਅਸੀਂ ਫਸਟ ਟਾਈਮ 'ਚ ਹੀ 2-3 ਮਹੀਨੇ 'ਚ ਉਹਨੂੰ ਖਤਮ ਕਰ ਦਿੰਦੇ ਹਾਂ।
ਸਰ, ਇਹ ਸਿਰਫ ਜੇਕਰ ਜੇ ਦਵਾਈ ਦੇ ਵਿੱਚ ਇੰਨੀ ਜਿਹਦਾ ਆਪਾਂ ਗੱਲ ਕਰੀਏ ਕਿ ਦਵਾਈ ਨਾਲ ਲੋਕਾਂ ਨੂੰ ਇੰਨਾ ਫਾਇਦਾ ਹੋ ਰਿਹਾ, ਇੰਨਾ ਫਰਕ ਪੈ ਰਿਹਾ, ਤੇ ਕੀ ਇਹਦੇ 'ਚ ਸਿਰਫ ਇਹ ਦਵਾਈ ਦਾ ਫਾਰਮੂਲਾ ਹੀ ਹੈ ਜਿਹੜਾ ਲੋਕਾਂ ਤੇ ਇਸ ਤਰੀਕੇ ਨਾਲ ਅਸਰ ਕਰ ਰਿਹਾ?
ਇਹ ਦਵਾਈ ਦਾ ਫਾਰਮੂਲਾ ਵੀ ਹੈ, ਕੁਛ ਗੁਰੂ ਮਹਾਰਾਜ ਦੀ ਕਿਰਪਾ ਵੀ ਹੈ। ਜੇ ਜਿਸ ਨੀਅਤ ਨਾਲ ਅਸੀਂ, ਜਿਸ ਤਰ੍ਹਾਂ ਅਸੀਂ ਇਹ ਕੰਮ ਕਰ ਰਹੇ ਹਾਂ, ਪਰਮਾਤਮਾ ਦੀ ਕਿਰਪਾ ਅਤੇ ਅਸੀਂ ਉਹਦਾ ਹੀ ਆਸਰਾ ਲੈ ਕੇ ਕਰ ਰਹੇ ਹਾਂ ਕੰਮ, ਅਤੇ ਜਿੰਨਾ ਵੀ ਸਾਡੀ ਬੈਸਟ ਕੋਸ਼ਿਸ਼ ਇਹ ਹੈਗੀ ਹੈ ਵੀ ਇਹ ਦਵਾਈ ਲੋਕਾਂ ਨੂੰ ਵੱਧ ਤੋਂ ਵੱਧ ਫਾਇਦਾ ਹੋ ਸਕੇ।
ਇਹ 35 36 ਸਾਲਾਂ ਦਾ ਦੇਖਿਆ ਜਾਵੇ, 35 36 ਸਾਲਾਂ ਤੋਂ ਤੁਸੀਂ ਲੋਕਾਂ ਦੀ ਸੇਵਾ ਕਰੋ, ਕਿੱਥੋਂ ਕਿੱਥੋਂ ਲੋਕ ਆ ਜਾਂਦੇ ਆ? ਇੰਡੀਆ ਭਰ ਦੇ ਕਿਹੜੇ ਕਿਹੜੇ ਹਿੱਸਿਆਂ ਤੋਂ ਆ ਜਾਂਦੇ, ਤੇ ਇੱਕ ਦਿਨ ਦੇ ਵਿੱਚ ਦੇਖਿਆ ਜਾਵੇ ਤੇ ਕਿੰਨੇ ਲੋਕਾਂ ਨੂੰ ਜਿਹੜੀ ਇਹ ਦਵਾਈ ਪਾਈ ਜਾਂਦੀ ਇੱਥੇ?
ਸਾਡੇ ਕੋਲੇ ਕਾਫੀ ਲੋਕ ਆਉਂਦੇ ਨੇ ਅਤੇ ਅੱਜ ਕੱਲ੍ਹ 100 ਤੋਂ 150 ਪੇਸ਼ੈਂਟ ਆਉਂਦਾ, ਰੋਜ਼ ਆਉਂਦਾ। ਲੇਕਿਨ ਪਹਿਲਾਂ ਜਦੋਂ ਕਰੋਨਾ ਤੋਂ ਪਹਿਲਾਂ ਸਾਡੇ ਕੋਲ 500 ਤੋਂ ਲੈ ਕੇ 700 ਪੇਸ਼ੈਂਟ ਰੋਜ਼ ਆਉਂਦਾ ਸੀ। ਬਾਕੀ all over India, maximum Maharashtra, Rajasthan, UP ਅਤੇ ਕੈਲਕਟਾ ਤੱਕ ਵੀ ਲੋਕ ਆਉਂਦੇ ਨੇ ਸਾਡੇ ਕੋਲੇ, ਅਤੇ ਈਵਨ US, Canada ਤੋਂ ਵੀ ਲੋਕ ਸਾਡੇ ਕੋਲ, ਆਸਟ੍ਰੇਲੀਆ ਤੋਂ ਵੀ ਆ ਕੇ ਦਵਾਈ ਲੈ ਕੇ ਜਾਂਦੇ ਆ।
ਸਰ, ਮੈਂ ਇਹ ਜ਼ਰੂਰ ਚਾਹੂੰਗੀ ਕਿ ਫਿਲਹਾਲ ਜਿਹੜੇ ਇੰਨੇ ਸਾਰੇ ਲੋਕਾਂ ਨੂੰ ਫਾਇਦਾ ਮਿਲ ਰਿਹਾ, ਹੋਰ ਵੀ ਲੋਕਾਂ ਨੂੰ ਇਸ ਦਾ ਫਾਇਦਾ ਮਿਲੇ, ਤੇ ਕਿਵੇਂ ਲੋਕੀ ਇੱਥੇ ਤੱਕ ਪਹੁੰਚ ਸਕਦੇ ਨੇ? ਬੜੇ ਆਸਾਨ ਸ਼ਬਦਾਂ ਦੇ ਵਿੱਚ ਜੇਕਰ ਲੋਕੇਸ਼ਨ ਦੀ ਗੱਲ ਕੀਤੀ ਜਾਵੇ, ਕਿਵੇਂ ਲੋਕ ਇੱਥੇ ਪਹੁੰਚ ਸਕਦੇ ਨੇ?
ਸਾਡੀ ਲੋਕੇਸ਼ਨ ਹੈਗੀ ਆ, ਬੜੀ ਸੌਖੀ ਲੋਕੇਸ਼ਨ ਹੈ ਜੀ, ਅਤੇ ਜਮਾਲਪੁਰ ਪਿੰਡ ਹੈ ਸਾਡਾ, ਭਾਮੀਆਂ ਰੋਡ 'ਤੇ। ਅਤੇ ਵੈਸੇ ਤਾਂ ਸਾਡੀ ਲੋਕੇਸ਼ਨ ਲੱਭਣ ਦੀ ਦਿੱਕਤ ਨਹੀਂ ਹੈ। ਜਿਹੜੇ ਕੋਈ ਟ੍ਰੇਨ 'ਤੇ ਆਉਂਦੇ ਆ, ਬੱਸ 'ਤੇ ਆਉਂਦੇ ਆ, ਜਿਹੜੇ ਰੇਲਵੇ ਸਟੇਸ਼ਨ 'ਤੇ ਆਉਂਦੇ ਆ, ਅਤੇ ਉਹ ਜਦੋਂ ਕਿਸੇ ਆਟੋ ਵਾਲੇ ਨੂੰ ਪੁੱਛਦੇ ਨੇ ਵੀ ਜਿੱਥੇ ਅੱਖਾਂ ਦੀ ਦਵਾਈ ਪੈਂਦੀ ਆ ਅਸੀਂ ਉੱਥੇ ਜਾਣਾ, ਅਤੇ ਆਟੋ ਵਾਲਾ ਇੱਥੇ ਛੱਡ ਜਾਂਦਾ, ਕਿਉਂਕਿ ਬਹੁਤ ਪੁਰਾਣਾ ਕੰਮ ਹੋਣ ਕਰਕੇ ਕਾਫੀ ਜ਼ਿਆਦਾ ਪਪੂਲੈਰਿਟੀ ਹੈਗੀ ਲੋਕਾਂ 'ਚ।